ਜਾਸ ਮਲੇ ਪਾਲੂ ਜਿਲੰਦਰ ਦੇ ਸ਼ਿਵਰਾਮ ਚੌਕ ਤੋਂ ਦਿਖਾ ਰਹੇ ਆ ਜਿੱਤੇ ਗਿਨਿੰਦਰ ਧਾਪਰ ਨੇ ਜਿਹੜੇ ਉਹਨਾਂ ਵੱਲੋਂ ਜਿਹੜਾ ਪੁਤਨਾਹੂ ਪ੍ਰਦਰਸ਼ਨ ਕੀਤਾ ਜਾ ਰਿਹਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਾਸੇ ਸਮਾਜ ਸਿਖਸ਼ਣਾ ਸਮਾਜਵਾਦੀ ਲੀਡਰ ਉਸ ਦੇ ਪਾਸੇ ਨੇ ਦੱਸੇ ਕਿ ਆਹ ਦੇਖੋ ਚਰਨਜੀਤ ਚੰਨੀ ਦੇ ਪੋਸਟਰ ਫੜ ਕੇ ਜੈ ਆਪ ਪਤਲਾ ਫੁੱਟਿਆ ਗਿਆ। ਫੁੱਟਿਆ ਜਾ ਰਿਹਾ। ਕੋਈ ਮਾਮਲਾ ਜਿਹੜਾ ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਐਮਪੀ ਮੈਂਬਰ ਆਫ ਪਾਰਲੀਮੈਂਟ ਨੇ ਜੋ ਬਿਆਨ ਦਿੱਤੇ ਸੀਗੇ। ਸ਼ਿਵ ਸਣਾ ਸਮਾਜਵਾਦੀ ਕੜੇ ਸ਼ਬਦਾਂਵਾਂ ਦੀ ਨਿੰਦਿਆ ਕਰਦੀ ਹੈ। ਉਸਨੇ ਕਿਹਾ ਸੀ ਐਮਪੀ ਅਮਰਪਾਲ ਸਿੰਘ ਦੀ ਰਿਹਾਈ ਕੀਤੀ ਜਾਵੇ ਜਿਹੜੀ ਉਹਦੀ ਸੋਚ ਹੈ ਬੜੀ ਨਿਕੰਮੀ ਸੋਚ ਹੈ ਚੰਨੀ ਦੀ ਕਿ ਜਿਹੜਾ ਅਸੀਂ ਤੁਹਾਨੂੰ ਜੁਬੇ ਪਤਾ ਕੀ ਪਿਛਲੇ ਜਿਹੜਾ ਪਿਛਲੇ ਕਈ ਚਿਰ ਤੋਂ ਅਮਰਪਾਲ ਦਾ ਕੌਮ ਪੂਰੇ ਪੰਜਾਬ ਭਰ ਦੇ ਵਿੱਚ ਫੈਲਿਆ ਹੋਇਆ ਸੀਗਾ ਅਮਰਪਾਲ ਦੀ ਜਿਹੜੀ ਸੋਚ ਸੀ ਖਾਲਸਤਾਨੀ ਸੋਚ ਸੀ ਜਿਹੜੀ ਉਹਦੀ ਸੋਚ ਸੀ ਸਰਕਾਰਾਂ ਨੂੰ ਹਕੂਮਤਾਂ ਕਹਿਣਾ ਇਦਾਂ ਇਹ ਪੜਕਾਹੂ ਭਾਸ਼ਣ ਦੇਣੇ ਅਗਰ ਉਹ ਬਾਹਰ ਆਂਦਾ ਤਾਂ ਉਹ ਟਾਈਮ ਦੂਰ ਨਹੀਂ ਕਿ ਜਦੋਂ 84 ਵਾਲਾ ਦੌਰ ਤੇ ਫਿਰ ਆ ਜਾਏਗਾ ਇਸ ਕਰਕੇ ਸਾਡੀ ਸ਼ਿਵ ਸਨਾ ਸਮਾਜਵਾਦੀ ਅੱਧੀ ਕੜੇ ਸ਼ਗਰ ਨੇ ਨਿੰਦਿਆ ਕਰਦੀ ਹੈ ਚਰਨਜੀਤ ਸਿੰਘ ਚੰਨੀ ਨੂੰ ਛੇ ਮੌਜੂ ਕਹਿੰਦੇ ਆ ਕਿ ਤੂੰ ਮੈਂਬਰ ਆਫ ਪਾਰਲੀਮੈਂਟ ਬਣ ਕੇ ਇਦਾਂ ਆ ਭਾਸ਼ਣ ਉੱਥੇ ਜਾ ਕੇ ਦੇ ਰਿਹਾ ਮੈਂ ਕਿ ਤੇਰਾ ਸਿਰ ਫੇਰ ਚੁੱਕਾ ਹੈ ਤੈਨੂੰ ਅਕਲ ਹੈ ਨਹੀਂ ਕੀ ਜੇ ਤੂੰ ਚਾਹ ਨਾ ਵੇ ਕਿ ਇਥੇ ਫਿਰ ਦੁਬਾਰਾ ਉੱਗਰਵਾਤ ਦਾ ਪੈਰਾ ਹੋ ਜਾਵੇ ਅਗਰ ਸਾਡੇ ਇੰਦਰਾ ਗਾਂਧੀ ਜੀ ਵੀ ਉਸ ਟਾਈਮ ਇਦਾਂ ਹੀ ਐਨਐਸਏ ਲੱਗੀ ਸੀ ਉਦੋਂ ਵੀ ਉਹ ਮਾਰੇ ਗਏ ਸੀ ਸਰਦਾਰ ਬਿਅੰਦ ਸਿੰਘ ਹੁਣਾ ਦਾ ਵੀ ਇਦਾਂ ਹੀ ਕਤਿਆ ਕਿੰਨਾ ਗਿਆ ਸੀਗਾ ਚੰਨੀ ਜਿਹੜੀ ਸੋਚ ਹੈ ਕਾਂਗਰਸ ਸਰਕਾਰ ਦਾ ਨਮਾਇੰਦਾ ਹੋਣ ਦੇ ਐਮਪੀ ਹੋਣ ਦੇ ਨਾਤੇ ਉਹਨੇ ਇਹ ਨਹੀਂ ਸੋਚਿਆ ਕਿ ਮੈਂ ਕਿਹੜੀ ਭਾਸ਼ਾ ਯੂਜ਼ ਕਰ ਰਿਆ ਮੈਂ ਮੈਂਬਰ ਆਫ ਪਾਰਲੀਮੈਂਟ ਦੇ ਅੰਦਰ ਜਾ ਕੇ ਮੈਂ ਕਿਹੜੀ ਮੰਗ ਕਰ ਰਿਹਾ ਮੈਂ ਮੰਗ ਤੋਂ ਕਰ ਦੇਖ ਦੀ ਦੇਖ ਤੇ ਲੋਕਾਂ ਦੀ ਕਰ ਗਰੀਬੀ ਦੀ ਕਰ ਮਹਿੰਗਾਈ ਦੀ ਕਰ ਉਹ ਮੰਗ ਕੀਤੀ ਜਿਹੜੀ ਜਿਆਦਾ ਲੋਕੀ ਤੇ ਨਾਲ ਸਹਿਮਤ ਵੀ ਹੋ ਤੋ ਕਹਿ ਰਿਹਾ ਕਿ ਅੰਮ੍ਰਿਤਪਾਲ ਦੀ ਰਿਹਾਈ ਕੀਤੀ ਜਾਵੇ ਐਨਐਸਏ ਹਟਾਈ ਜਾਵੇ ਕਿਉਂ ਹਟਾਈ ਜਾਵੇ ਜਿਹੜੀ ਇਹ ਮੰਗ ਉਹਨਾਂ ਨੇ ਕਿੱਥੇ ਲੋਕ ਸਭਾ ਦੇ ਅੰਦਰ ਉਠਾਈ ਬਿਲਕੁਲ ਜੀ ਲੋਕ ਸਭਾ ਦੇ ਅੰਦਰ ਹਟਾਈ ਆ ਉਹਦੀ ਸਾਰੀ ਵੀਡੀਓ ਹੈ ਮੀਡੀਆ ਤੁਹਾਡੇ ਹੀ ਮੀਡੀਆ ਦੇ ਮਾਧਮ ਅਸੀਂ ਸਾਰੀ ਉਹ ਨਿਊਜ਼ ਦੇਖੀ ਆ ਅਸੀਂ ਰੋਜ਼ ਦੇਖਦੇ ਸੀ ਪਰ ਕਿਤੇ ਨਾ ਕਿਤੇ ਕਿ ਜਿਹੜੇ ਲੋਕ ਹੈ ਸਰਕਾਰਾਂ ਵਿੱਚ ਉਹ ਵੀ ਪਤਾ ਨਹੀਂ ਕਿਉਂ ਚੁੱਪੀ ਦੀ ਸਹਾਇਤ ਮੱਢੀ ਪਰ ਸਰਕਾਰਾਂ ਦੇ ਕਈ ਨਿਵਾੰਦਿਆਂ ਨੇ ਵੀ ਉਹਦੇ ਖਿਲਾਫ ਬਿਆਨ ਲਗਾਇਆ ਇਵਨ ਕੀ ਕਾਂਗਰਸ ਸਰਕਾਰ ਦੇ ਵੀ ਨਿਵਾੰਦਿਆਂ ਨੇ ਉਹਦੇ ਖਿਲਾਫ ਕਿਹਾ ਕਿ ਇਹ ਜਿਹੜੇ ਇਹਨੇ ਬਿਆਨ ਦਿੱਤੇ ਆ ਉਹ ਨਹੀਂ ਦੇਣੇ ਚਾਹੀਦੇ ਸੀ ਜੀ ਪਰ ਕਿਤੇ ਨਾ ਕਿਤੇ ਹੁਣ ਉਹ ਐਮਪੀ ਬਣ ਚੁੱਕੇ ਨੇ ਤੁਹਾਨੂੰ ਜੀ ਲੋਕਾਂ ਨੇ ਇੱਕ ਧੋਖਾ ਦਿੱਤਾ ਆ ਜਿਹੜਾ ਕਟੂਰ ਸਾਹਿਬ ਸਰ ਦੇ ਹਲਕੇ ਦੇ ਐਮਪੀ ਨੇ ਉਹ ਜਿਹੜੇ ਲੋਕਤੰਤਰ ਤੋਂ ਦੁਕਾਣ ਆ ਇਹ ਖੰਡੋਰ ਸਾਹਿਬ ਦੇ ਲੋਕ ਨੇ ਉਹ ਜਿਵੇਂ ਕਿ ਇੱਕ ਪਾਰਟੀ ਜਾਂ ਇੱਕ ਕਮੇਟੀ ਜੋ ਇਕੱਠੀ ਹੋ ਜਾਂਦੀ ਹੈ ਨਾ ਤੇ ਉਹ ਆਪਣਾ ਜਿਹੜਾ ਮੱਦੀ ਧੜਾ ਬਣਾ ਸਕਦੀ ਹੈ ਉਹ ਧੜਾ ਬਣ ਚੁੱਕਾ ਹੈ ਪਰ ਮੈਂ ਇਹ ਨਹੀਂ ਕਹਾਂਗਾ ਕਿ ਉਹ ਤੇਰੇ ਲੋਕ ਬਗਦੀ ਪਰ ਉਹਨਾਂ ਨੇ ਇੱਕ ਸੋਚਦੇ ਸਮਝਦੇ ਇਹਨੂੰ ਵੋਟ ਜੁਰ ਪਾਈਆ ਪਰ ਕਿਤੇ ਨਾ ਕਿਤੇ ਜਿਹੜੀ ਇਹਦੀ ਇਹਦੀ ਪਹਿਲੇ ਹੀ ਵੀਡੀਓ ਅਸੀਂ ਦੇਖ ਚੁੱਕੇ ਆ ਜਿਹੜੀ ਇਹਦੀ ਪਹਿਲੀ ਪਿਕਚਰ ਦੇਖੇ ਕਿਉਂਕਿ ਅਮਰਤਪਾਲ ਦੀ ਉਹ ਕੌਫਲਾ ਸੀ ਇੱਕ ਥਾਣੇ ਦੇ ਅੰਦਰ ਫਰੀ ਵੀਰ ਸਰ ਨੂੰ ਲੈ ਕੇ ਜਾਣਾ ਉਥੇ ਪ੍ਰਸ਼ਾਸਨ ਨੂੰ ਧਮਕਾਣਾ ਉਦੋਂ ਬੰਦਾ ਛੜਾ ਕੇ ਲੈ ਆਣਾ ਇੱਕ ਨੀੜੀ ਗੁੰਡਾ ਕਰਦੀ ਇੱਕ ਜਿਹੜੀ ਖਾਲਸਤਾਨੀ ਸੋਚ ਦੇ ਉੱਤੇ ਹੀ ਉਹਨੇ ਕਦਮ ਚੱਕੇ ਸੀਗੇ ਪਰ ਨਾ ਖਾਲਸਤਾਨ ਕਦੀ ਬਣਿਆ ਹੋਣਾ ਤੇ ਨਾ ਬਣੇਗਾ ਹਿੰਦੂ ਸੇ ਇਕਤਾ ਦੇ ਹੀ ਪ੍ਰਤੀਕ ਹੈ ਕਿ ਹਿੰਦੂ ਸੇ ਇਕਤਾ ਬਣੀ ਰਹੇਗੀ ਵੀ ਆਗੂ ਆ ਰਹੇ ਹੋ ਕਿਉਂ ਨਹੀਂ ਬੋਲਦੇ ਇਸ ਗੱਲ ਬਾਰੇ ਸ਼ਿਵਸਨਾ ਸਮਾਜਵਾਦੀ ਹਮੇਸ਼ਾ ਬੋਲਦੀ ਹੈ ਜੀ ਅਸੀਂ ਬਾਕੀਆਂ ਨੇ ਤਾਂ ਸਾਨੂੰ ਪਤਾ ਨਹੀਂ ਲੋਕੀ ਵਿਗੇ ਹੋਏ ਆ ਆਪ ਜਾ ਡੱਦੇ ਸਾ이드 ਜਿੰਦੇ ਪਰ ਅਸੀਂ ਡਰਦੇ ਸਾ이드 ਨਹੀਂ ਕਿਨ। ਥਾਪਰ ਜੀ ਕੋਈ ਸ਼ਿਵ ਸੈਨਾ ਨੇਤਾ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ ਨਿਹੰਗਾਂ ਵੱਲੋਂ ਇਸ ਦੇ ਬਾਰੇ ਕੀ ਬਰੀਫ ਕਰੋਗੇ? ਦੇਖੋ ਜੀ ਹਮੇਸ਼ਾ ਹੀ ਜਿਹੜਾ ਕੀ ਜਿਹੜਾ ਕਿ ਸੁਕੇਲਾ ਵਿਵਹਾਰ Hindu ਧਰਮ ਨਹੀਂ ਹੁੰਦਾ ਵਾ। ਕਿਸੇ ਲਈ ਜਣੀ ਤੇ ਜੇ ਤੁਸੀਂ ਤੁਸੀਂ ਦੇਖਿਆ ਕਿ ਗੋਰਾ ਥਾਪਰ ਦੇ ਉੱਤੇ ਜਿਹੜਾ ਹਮਲਾ ਹੋਇਆ ਸੀਗਾ ਉਹ ਵੀ ਇੱਕ ਨਿੰਦਨਯੋਗ ਸੀ ਉਸ ਤੋਂ ਬਾਅਦ ਹੋਰ ਸਾਰੇ ਹਿੰਦੂ ਨੇਤਾ ਮੰਨੇ ਸਾਡੇ ਲੰਦਰ ਜੋਤੀ ਚੌਂਦੇ ਨੇੜੇ ਗਗਨੇਜਾ ਜੀ ਦੀ ਹੱਤਿਆ ਹੋਈ ਸੀ ਫੋਰ ਬਹੁਤ ਸਾਰੇ ਨੇਤਾ ਦੀ ਹੱਤਿਆ ਹੋਈ ਸੀ ਹਮੇਸ਼ਾ ਹੀ ਹਿੰਦੂ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹਿੰਦੂ ਹੀ ਕਿਉਂ ਮਰਦਾ ਕਿਉਂਕਿ ਹਿੰਦੂ ਦੇ ਨਾਲ ਸੁਤੇਲਾ ਉਹ ਅੱਜ ਤੱਕ ਹੈ